ਨੈਸ਼ਨਲ ਹਾਈਵੇ ਤੇ ਤੇਜ਼ ਰਫ਼ਤਾਰ ਗੱਡੀਆਂ ਭਜਾਉਣ ਵਾਲੇ ਇੱਕ ਵਾਰ ਇਹ ਵੀਡੀਓ ਨੂੰ ਜ਼ਰੂਰ ਦੇਖ ਲੈਣ। ਤਾਂ ਜਾਣਕਾਰੀ ਦੇ ਦਈਏ, ਅੱਜ ਭਵਾਨੀਗੜ੍ਹ ਸੁਨਾਮ ਰੋਡ ਤੇ ਟ੍ਰੈਫਿਕ ਪੁਲਿਸ ਦੇ ਵੱਲੋਂ ਤੇਜ਼ ਚਾਲਕ ਗੱਡੀਆਂ ਦੇ ਚਲਾਨ ਕੱਟੇ ਗਏ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਸਪੀਡ ਮੀਟਰ ਦੇ ਨਾਲ ਜਿਹੜੀ ਗੱਡੀ ਦੀ ਸਪੀਡ ਜ਼ਿਆਦਾ ਤਾਂ ਉਹਦੇ ਚਲਾਨ ਕੱਟੇ ਗਏ ਨੇ ਤੇ ਕਈਆਂ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ। ਤਾਂ ਜੇਕਰ ਤੁਹਾਨੂੰ ਲੱਗਦਾ ਤੁਸੀਂ ਗੱਡੀ ਭਜਾ ਕੇ ਪੁਲਿਸ ਦੇ ਕੋਲੋਂ ਕੱਢ ਲਈ ਹੈ ਤਾਂ ਤੁਸੀਂ ਬਚ ਗਏ, ਪਰ ਤੁਸੀਂ ਨਹੀਂ ਬਚੇ, ਤੁਹਾਡਾ ਚਲਾਨ ਤੁਹਾਡੇ ਘਰੇ ਆਵੇਗਾ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਇੱਕ ਗੱਡੀ ਦੀ ਓਵਰ ਸਪੀਡ ਸੀ ਤਾਂ ਜਿਸ ਨੂੰ ਪੁਲਿਸ ਦੇ ਵੱਲੋਂ ਰੋਕਿਆ ਗਿਆ। ਤਾਂ ਟ੍ਰੈਫਿਕ ਇੰਚਾਰਜ ਰਣਧੀਰ ਸਿੰਘ ਵੀ ਮੌਜੂਦ ਨੇ ਤਸਵੀਰਾਂ ਦੇ ਵਿੱਚ, ਤਾਂ ਸਾਵਧਾਨੀ ਲਈ ਵੀ ਜਿਹੜੀ ਅਪੀਲ ਕਰ ਰਹੇ ਨੇ। ਤਾਂ ਦੂਜੇ ਪਾਸੇ ਸਪੀਡ ਦਾ ਚਲਾਨ ਕੱਟਿਆ ਗਿਆ ਤੇ ਅਪੀਲ ਵੀ ਕੀਤੀ ਗਈ ਹੈ ਕਿ ਗੱਡੀ ਜ਼ਿਆਦਾ ਨਾ ਭਜਾਓ, ਤਾਂ ਸੜਕ ਦੇਖ ਕੇ ਜਿੰਨੀ ਸਪੀਡ ਹੈ ਸੜਕ ਦੀ ਤਾਂ ਉਸੇ ਦੇ ਚੱਲਦਿਆਂ ਜਿਹੜੀ ਗੱਡੀ ਚਲਾਈ ਜਾਵੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਜਿਹੜਾ ਸਮਝਾਇਆ ਜਾ ਰਿਹਾ ਟ੍ਰੈਫਿਕ ਇੰਚਾਰਜ ਦੇ ਵੱਲੋਂ, ਕੀ ਕਹਿਣਾ ਟ੍ਰੈਫਿਕ ਇੰਚਾਰਜ ਰਣਧੀਰ ਸਿੰਘ ਦਾ, ਤੁਸੀਂ ਵੀ ਸੁਣੋ।
ਹਾਂਜੀ, ਅਸੀਂ ਕਹਿਣਾ ਚਾਹੁੰਦੇ ਵੀ ਰੁਕ ਕੇ ਜਾਣ ਉਹ, ਤੇ ਉਹਨਾਂ ਨੂੰ ਅਸੀਂ ਅਵੇਅਰਨੈਸ ਵੀ ਕਰਾਂਗੇ ਵੀ ਹੌਲੀ ਚਲਾਓ, ਓਵਰ ਸਪੀਡ ਕਾਰਨ ਬਹੁਤ ਜ਼ਿਆਦਾ ਹਾਦਸੇ ਹੋ ਰਹੇ ਨੇ, ਤਾਂ ਜੋ ਕਿਸੇ ਵੀ ਅਣਸੁਖਾਵੀਂ ਘਟਨਾ ਤੋਂ ਰੋਕਿਆ ਜਾ ਸਕੇ।
ਤਾਂ ਅੱਜ ਫਿਰ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ, ਇਹ ਕਿੱਦਾਂ?
ਜੀ ਸਰ, ਇਹ ਸਪੈਸ਼ਲ ਨਾਕਾਬੰਦੀ ਹੈ ਜੀ ਓਵਰ ਸਪੀਡ।
ਤਾਂ ਕਿੰਨੇ ਕੁ ਜਿਹੜੇ ਚਲਾਨ ਸਵੇਰ ਦੇ ਜਿਹੜੇ ਕੀਤੇ ਗਏ ਨੇ?
ਅੱਜ ਹੋ ਜਾਣਗੇ ਜੀ ਕਰੀਬ ਵੀਹ ਤੋਂ ਪੱਚੀ ਚਲਾਨ ਓਵਰ ਸਪੀਡ ਦੇ।
ਤਾਂ ਬਹੁਤ ਲੋਕ ਅਸੀਂ ਦੇਖਦੇ ਹਾਂ ਗੱਡੀਆਂ ਰੋਕਦੇ ਨਹੀਂ, ਉਹਨਾਂ ਨੂੰ ਲੱਗਦਾ ਸ਼ਾਇਦ ਅਸੀਂ ਬਚ ਗਏ ਪੁਲਿਸ ਤੋਂ।
ਹਾਂਜੀ, ਪਰ ਬਚਦੇ ਨਹੀਂ ਹੈਗੇ ਜੀ, ਉਹਨਾਂ ਦਾ ਆਨਲਾਈਨ ਘਰੇ ਮੈਸੇਜ ਪਾਈ ਜਾਂਦਾ ਜੀ।
ਗੱਡੀਆਂ ਭਜਾਣਾ, ਕਿਉਂਕਿ ਰੋਡ ਵੀ ਉਸ ਹਾਲਾਤ ਦੀ ਨਹੀਂ ਹੈਗੀ।
ਹਾਂਜੀ, ਇਹਦੇ ਤੇ ਬਹੁਤ ਸਪੀਡ ਦੇ ਵਿੱਚ ਵੀ ਆਉਂਦੇ ਨੇ, ਕਈ ਵਾਰੀ ਇੱਕ ਸੌ ਵੀਹ ਤੇ ਵੀ ਆਉਂਦੇ ਨੇ, ਤਾਂ ਉਹਨਾਂ ਦਾ ਚਲਾਨ ਕੀਤਾ ਜਾਂਦਾ।
ਤਾਂ ਕੋਈ ਹਾਦਸਾ ਵੀ ਵਾਪਰ ਸਕਦਾ ਉਹਨਾਂ ਨੂੰ?
ਹਾਂਜੀ, ਹਾਦਸਾ ਵਾਪਰ ਸਕਦਾ ਤੇ ਉਹਨਾਂ ਦਾ ਅਸੀਂ ਡਰਾਈਵ ਲਾਇਸੈਂਸ ਵੀ ਕੈਂਸਲ ਕਰਦੇ ਹਾਂ ਜੀ ਓਵਰ ਸਪੀਡ ਦੇ ਵਿੱਚ। ਤੁਹਾਡੇ ਚੈਨਲ ਦੇ ਮਾਧਿਅਮ ਮਾਧਿਅਮ ਰਾਹੀਂ ਤੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਹੌਲੀ ਚੱਲਣ, ਰੋਡ ਦੀ ਸਪੀਡ ਲਿਮਟ ਦੇਖ ਕੇ ਚੱਲਣ, ਤੇ ਕਈ ਵਾਰੀ ਇਹੋ ਜਿਹਾ ਹਾਦਸਾ ਹੁੰਦਾ, ਮਤਲਬ ਉਹ ਕਈ ਵਾਰੀ ਕਹਿੰਦੇ ਨੇ ਵੀ ਹਸਪੀਟਲ ਦੇ ਵਿੱਚ ਦਾਖਲ ਨੇ ਜੀ, ਤਾਂ ਅਸੀਂ ਉਹਨਾਂ ਦਾ ਪਤਾ ਲੈਣ ਚੱਲੇ ਹਾਂ, ਤੇ ਇਹਦੇ ਕਾਰਨ ਵੀ ਕਈ ਵਾਰੀ ਲੋਕ ਓਵਰ ਸਪੀਡ ਦੇ ਵਿੱਚ ਆਉਂਦੇ ਨੇ।
ਇੱਕ ਤਾਂ ਪਹਿਲੇ ਹੀ ਬੰਦੇ ਨੂੰ ਪਤਾ ਹੁੰਦਾ ਵੀ ਹਾਂ ਜੀ ਸਾਡਾ ਮਰੀਜ਼ ਦਾਖਲ ਹੈ, ਉਲਟਾ ਆਪਾਂ ਤੇਜ਼ ਜਾ ਕੇ ਉਹ ਮਰੀਜ਼ ਨੂੰ ਤਾਂ ਕੀ ਬਚਾਉਣਾ, ਆਪਾਂ ਆਪ ਕਿਸੇ ਹਾਦਸੇ ਦਾ ਸ਼ਿਕਾਰ ਵੀ ਹੋ ਸਕਦੇ ਹਾਂ। ਕਿਰਪਾ ਕਰਕੇ ਇਸ ਦਾ ਇਹੀ ਬੇਨਤੀ ਕਰਦੇ ਹਾਂ ਵੀ ਹੌਲੀ ਚੱਲੋ, ਤੁਹਾਡਾ ਪਰਿਵਾਰ ਤੁਹਾਨੂੰ ਘਰੇ ਉਡੀਕ ਰਿਹਾ। ਬਸ, ਧੰਨਵਾਦ ਜੀ।
ਸੜਕ ਤੇ ਹਾਦਸੇ ਬਹੁਤ ਹੁੰਦੇ ਨੇ, ਠੀਕ ਹੈ। ਅੱਜ ਤੁਹਾਡਾ ਓਵਰ ਸਪੀਡ ਦਾ ਚਲਾਨ ਕਰੂ, ਅੱਗੇ ਤੋਂ ਵੀ ਹੌਲੀ ਜਾਣਾ ਤੁਸੀਂ, ਠੀਕ ਹੈ, ਤਾਂ ਜੋ ਸੜਕੀ ਹਾਦਸਿਆਂ ਨੂੰ ਰੋਕਿਆ ਜਾ ਸਕੇ, ਠੀਕ ਹੈ। ਅੱਗੇ ਵੀ ਜਿਹੜੀ ਹਾਈਵੇ ਦੀ ਜਿਹੜੀ ਲਿਮਟ ਹੈ ਮੇਨ ਸੱਤ,
ਇਹਦੀ ਸੱਠ ਦੀ ਲਿਮਟ ਹੈ ਪਤਾ। ਠੀਕ ਹੈ ਸਰ। ਤੇ ਆਰਾਮ ਨਾਲ ਚੱਲੋ ਕਿਉਂਕਿ ਤੁਹਾਨੂੰ ਘਰੇ ਕੋਈ ਉਡੀਕ ਰਿਹਾ ਨਾ। ਤੁਹਾਡਾ ਵਾਰਨਿੰਗ ਦਾ ਕਿਤੇ ਇੱਕ ਹਜ਼ਾਰ ਰੁਪਏ ਦਾ। ਇਹ ਆਨਲਾਈਨ ਭਰ ਸਕਦੇ ਹੋ ਤੁਸੀਂ।
ਇਹ ਆਨਲਾਈਨ ਭਰ ਦਿਓ, ਠੀਕ ਹੈ ਜੀ।
ਇੱਕ ਹਜ਼ਾਰ ਰੁਪਏ ਦਾ।
ਠੀਕ ਹੈ, ਹੌਲੀ ਜਾਣਾ। ਅਗਲਾ ਨੈਸ਼ਨਲ ਹਾਈਵੇ ਹੈ ਸੱਤ, ਉਹਦੀ ਅੱਸੀ ਦੀ ਲਿਮਟ ਹੈ, ਤਾਂ ਅੱਸੀ ਤੇ ਥੱਲੇ ਜਾਣਾ।
ਉਹਦੀ ਅੱਸੀ ਦੀ ਲਿਮਟ ਹੈ, ਤੁਸੀਂ ਬਹੁਤ ਫਾਸਟ।